ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਦੇਖੋ ਤਾਂ ਫਿਰ ਝੋਨਾ ਫਿਰ ਕਰਦਾ ਨਾ ਗੱਲਾਂ, ਐਨ ਪੂਰੀਆਂ ਲਾਈਨਾਂ ਬੰਨ੍ਹੀ ਖੜ੍ਹ ਗਿਆ। ਦੇਖ ਲਓ, ਕੱਲ੍ਹ ਲਾਇਆ ਵਾ। ਤੇ ਜੇ ਤਾਂ ਬਾਈ ਮੌਸਮ ਹੋਵੇ ਠੰਡਾ ਤਾਂ ਉਹਦੇ ਤਾਂ ਇਹਦੀ ਰੀਸ ਨਹੀਂ ਹਨਾ, ਵੀ ਜਦੀ ਤੁਰ ਪੈਂਦਾ। ਜੇ ਥੋੜ੍ਹਾ ਮੌਸਮ ਗਰਮ ਆ, ਫੇਰ ਥੋੜ੍ਹਾ ਜਿਹਾ ਸੁੱਕ ਕੇ ਤੁਰਦਾ। ਬਸ ਦੋ ਆਪਸ਼ਨ ਆ। ਦੇਖ ਲਓ, ਤੁਹਾਨੂੰ ਦਿਖਾਉਣਾ ਲਾਈਨਾਂ, ਲੈ ਦੇਖ ਲਓ, ਦੀਂਹਦੀਆਂ ਨਾ ਲਾਈਨਾਂ, ਨਾਲੇ ਪਾਣੀ ਪੂਰਾ ਫੁੱਲ ਭਰਿਆ ਹੋਇਆ। ਇਹ ਕਣਕ ਵਾਲੇ ਵੱਢ 'ਚ ਨਾ ਨਹੀਂ ਕੁਛ ਵੀ ਹੁੰਦਾ, ਚਾਹੇ ਵਿੱਚ ਡੁੱਬ ਵੀ ਜਾਵੇ ਤੁਹਾਡਾ ਝੋਨਾ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਸਿਰਫ ਇੱਕ ਮੱਕੀ ਵਾਲੇ ਵੱਢ 'ਚ ਥੋੜ੍ਹਾ ਜਿਹਾ ਨਾ ਮੱਕੀ ਵਾਲਾ ਪਾਣੀ ਆ ਨਾ ਜਿਹੜਾ ਬਾਈ, ਉਹ ਤਾਕਤਵਰ ਵਾਲਾ ਹੋ ਜਾਂਦਾ, ਹੋਰ ਨਹੀਂ ਕੋਈ ਚੱਕਰ। ਤੇ ਆਪਣਾ ਬਸ ਅੱਧਾ ਕੁ ਪੌਣਾ ਕਿੱਲਾ ਰਹਿ ਗਿਆ ਕੱਦੂ ਕਰਨ ਵਾਲਾ, ਬਾਕੀ ਸਾਰਾ ਨਿਬੇੜਤਾ ਆਪਾਂ ਇੱਥੇ। 29 ਕਿੱਲੇ ਸੀਗੇ, 29 ਦੇ 29 ਆਪਣਾ ਨਿਬੜ ਗਏ। ਤੇ ਝੋਨਾ ਵੀ ਮਿੱਤਰ ਦੇਖ ਲਓ, ਕੱਲ੍ਹ ਥੋੜ੍ਹਾ ਲਾਇਆ, ਅੱਜ ਲਾਇਆ। ਕੱਲ੍ਹ ਵੀ ਦੇਖ ਲਓ 3 ਵਜੇ ਤੱਕ ਲਾਇਆ, 3 ਵਜੇ ਤੱਕ 10-11 ਕਿੱਲੇ ਲਾ ਗਿਆ ਸੀਗਾ। ਤੇ ਅੱਜ ਵੀ ਮਿੱਤਰ ਨੇ ਮੈਨੂੰ ਲੱਗਦਾ ਅੱਜ ਲਾਏ ਉਹਨੇ 6, 6, 6, 6, 7, 8, 9, 10, 11, 11-12 ਕਿੱਲੇ ਹੀ ਅੱਜ ਲਾ ਗਿਆ। 4 ਕੁ ਵਜੇ ਅੱਜ ਕੰਮ ਬੰਦ ਕਰਿਆ ਉਹਨੇ। ਯਾਨੀ ਕਿ ਤੁਸੀਂ ਦੇਖ ਲਓ ਵੀ ਅੱਜ ਨਾਲੇ ਪਾਣੀ ਜ਼ਿਆਦੇ ਸੀ ਖੱਤਿਆਂ 'ਚ, ਪਾਣੀ ਬਹੁਤ ਨਜਾਇਜ਼ ਸੀਗਾ, ਤਾਂ ਕਰਕੇ ਇੰਨਾ ਲੱਗਿਆ। ਪਾਣੀ ਬਹੁਤ ਨਜਾਇਜ਼ ਸੀ ਖੱਤਿਆਂ 'ਚ, ਤਾਂ ਕਰਕੇ ਇੰਨਾ ਲੱਗਿਆ, ਕਿਉਂਕਿ ਉਹਨੂੰ ਹੌਲੀ ਲਾਉਣਾ ਪਿਆ। ਬਾਈ ਮਸ਼ੀਨ ਦੀ ਲਾਉਣ ਦੀ ਕਪੈਸਿਟੀ ਇੰਨੀ ਕੁ ਹੋਈ ਹੋਊਗੀ ਨਾ ਇਹਦੀ, ਬਹੁਤ ਝੋਨਾ ਲਾਉਂਦੀ ਆ ਹੱਦੋਂ ਪਰੇ ਯਾਰ ਬਾਈ। ਰਿਕਾਰਡ ਤੋੜ ਤੇ ਮਸ਼ੀਨ ਨੇ ਕਿ ਜੇ ਜਾਣੀ ਕਿ ਸਮਝ ਲਓ ਪਾਣੀ ਹਿਸਾਬ ਦਾ ਵਾ, ਪਨੀਰੀ ਤੁਹਾਡੇ ਕੋਲੇ ਵਾਧੂ ਆ, ਤੇ ਮੈਨੂੰ ਲੱਗਦਾ ਕਿ 16 ਤੋਂ 17 ਕਿੱਲੇ ਦਿਨੇ ਦਿਨੇ ਆਰਾਮ ਨਾਲ ਲਾ ਦੂ। ਕਿਉਂਕਿ ਇੱਕ ਹੋਰ ਵੀ ਆ ਬਾਈ, ਅਸੀਂ ਸਵੇਰੇ ਬਹੁਤ ਟਾਈਮ ਨਾਲ ਸ਼ੁਰੂ ਕਰਦੇ ਆ ਕੰਮ, ਤੇ ਇਹ ਇੱਕ ਸਾਡਾ ਹੈਗਾ ਵਾ, ਤੇ ਸਵੇਰੇ ਟਾਈਮ ਨਾਲ ਸ਼ੁਰੂ ਕਰ ਲਈਦਾ। ਲਓ ਜੀ, ਮਸ਼ੀਨ ਟਰੈਕਟਰ ਆਪਾਂ ਆਪਣਾ ਲੱਗੇ ਆ ਧੋਣ ਅੱਜ, ਪਾਣੀ ਮਾਰਨ ਲੱਗੇ ਆ ਤੇ ਫਿਰ ਦੇਖਦੇ ਆ ਸਫਾਈਆ ਕਰਦੀ। ਓ ਗੋਪੀ ਓਏ, ਓ ਗੋਪੀ, ਕਹੀ ਲੈ ਕੇ ਆ ਉੱਥੋਂ। ਟਰੈਕਟਰ ਦੀ ਨੁਹਾਈ ਧੁਆਈ ਵੀ ਜ਼ਰੂਰੀ ਆ, ਕਿਉਂਕਿ ਵੀ ਨੁਹਾਈ ਧੁਆਈ ਬਿਨਾਂ ਵੀ ਨਹੀਂ ਸਰਦਾ ਇਹਨਾਂ ਦਾ। ਨਵ੍ਹਾਉਣਾ ਧਵਾਉਣਾ ਜ਼ਰੂਰੀ ਹੈ। ਸਾਫ਼ ਹੋ ਜਾਊਗਾ ਸਾਰਾ, ਓਕੇ ਦੀ ਰਿਪੋਰਟ ਹੋ ਜੂ ਇੱਕ ਵਾਰ। ਕੱਲ੍ਹ ਨੂੰ ਗਰੀਸ ਗਰੂਸ ਦਿੰਨੇ ਆ। ਕੱਲ੍ਹ ਨੂੰ ਰਹਿ ਗਿਆ ਕੱਦੂ ਥੋੜ੍ਹਾ ਹੀ ਆ ਕਰਨ ਵਾਲਾ, ਅੱਧਾ ਕੁ ਕਿੱਲਾ ਹੀ ਆ ਕੱਦੂ ਕਰਨ ਵਾਲਾ ਆਪਣਾ। ਜੇ ਹੋਰ ਕਿਸੇ ਪਾਸੇ ਭਰ ਗਿਆ ਤਾਂ ਦੇ। ਕਹੀ ਹੈ ਨਹੀਂ, ਲੈ ਕੇ ਆ।
ਲਿਆ ਉਰੇ ਮੈਨੂੰ ਫੜਾ ਦੇ। ਕੀ ਹੁਣ ਜਿਹੜਾ ਮੋਹੀ ਖੇਤ ਰਹਿੰਦਾ ਵਾ, ਉਹਨਾਂ 'ਚ ਪਾਣੀ ਜ਼ਿਆਦੇ ਆ, ਤਾਂ ਕਰਕੇ ਹੁਣ ਕੱਲ੍ਹ ਨੂੰ ਫਿਰ ਬਲਾਸਪੁਰ ਜਾਣਗੇ ਲਾਉਣ, ਕਿਉਂਕਿ ਬਲਾਸਪੁਰ ਵੀ ਕਾਫੀ ਕੱਦੂ ਹੋਇਆ ਹੋਇਆ ਵਾ ਤੇ ਬਲਾਸਪੁਰ ਜਾਣਗੇ। ਤੇ ਫਿਰ ਕੱਲ੍ਹ ਦੀ ਇੱਕ ਦਿਨ ਬਿੱਤਰ ਬਲਾਸਪੁਰ ਝੁੱਟੀ ਲਾਇਓ, ਬਲਾਸਪੁਰ ਕਾਫੀ ਬੀਜਿਆ ਜਾਣਾ ਕੱਲ੍ਹ ਨੂੰ। ਦਿਹਾੜੀ 'ਚ 15 ਤੋਂ 18 ਕਿੱਲੇ ਆਰਾਮ ਨਾਲ ਬੀਜ ਦਿੰਦੇ ਆ। ਦਿਹਾੜੀ 'ਚ ਇੰਨੇ ਤਾਂ ਆਰਾਮ ਨਾਲ ਕੱਢ ਦਿੰਦੀ ਆ ਬਾਈ। ਤੇ ਕੱਲ੍ਹ ਆਪਾਂ ਪਨੀਰੀ ਵੀ ਦੁਬਾਰਾ ਬੀਜਤੀ ਸੀ, ਜਿੰਨੀ ਕੁ ਟਰੇ ਖਾਲੀ ਹੋਈ ਜਾਂਦੀ ਆ। 1800 ਟਰੇ ਬੀਜੀ ਹੋਈ ਆ ਤੇ 1800 ਟਰਾਲੀ ਭਰ ਲਈ ਸੀ ਪੂਰੀ। ਤੇ ਹੁਣ ਆਹ ਕੱਲ੍ਹ ਟਰੇ ਕੱਢੀ ਸੀ ਤੇ ਅੱਜ ਵੀ ਟਰੇ ਖਾਲੀ ਹੋ ਜਾਣੀ ਆ। ਆਹ ਝੋਨੇ ਦਾ ਬੀਜ ਭਿਉਂਤਾ ਹੋਇਆ, ਅੱਜ ਪਾਣੀ ਚੋਂ ਕੱਢ ਦਾਂਗੇ, ਕੱਲ੍ਹ ਨੂੰ ਸਵੇਰੇ ਫੇਰ ਝੁੱਟੀ ਲਾਵਾਂਗੇ ਭਿਉਣ ਦੀ, ਬੀਜ ਬੀਜਣ ਦੀ। ਇਹ ਮਿੱਟੀ ਹੈਗੀ ਆ ਆਪਣੇ ਕੋਲ, ਉਹਦੇ ਟਰਾਲੀ ਛਾਣੀ ਹੋਈ, ਉਨੀ ਕੁ ਮਿੱਟੀ ਦੇ ਨਾਲ ਨੇੜੇ ਹੋ ਜਾਣਾ ਆਪਣਾ। ਤੇ ਬਾਕੀ ਚਲੋ 26 ਬੀਜੀ ਆ ਬਈ ਆਪਾਂ ਹੁਣ ਮਸ਼ੀਨ ਵਾਲੀ, ਕਿਉਂਕਿ ਮੈਨੂੰ ਐਉਂ ਆ ਕਿ ਜਿੰਨਾ ਕੰਮ ਮਸ਼ੀਨ ਨਾਲ ਹੋਈ ਜਾਊ ਯਾਰ, ਉਹ ਮੌਜ ਹੀ ਮੌਜ ਆ, ਵੱਖਰੀ ਮੌਜ ਆ ਨਾ, ਕਿ ਲੇਬਰ ਤੇ ਡਿਪੈਂਡ ਨਹੀਂ ਹੋਣਾ ਪੈਂਦਾ। ਹੁਣ ਆਪਣੇ ਕੋਲੇ ਹਜੇ ਤੱਕ ਕੋਈ ਲੇਬਰ ਨਹੀਂ ਆਈ, ਕਿਉਂਕਿ ਬਿਹਾਰੋਂ ਉੱਥੇ ਬਾਈ ਉਹਨਾਂ ਦੇ ਬਕਰੀਦ ਸੀਗੀ, ਉੱਥੇ ਟ੍ਰੇਨ ਚੜ੍ਹਨ ਨੂੰ ਮੌਕਾ ਨਹੀਂ ਮਿਲਦਾ ਤੇ ਉਹਨਾਂ ਨੇ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਇੱਕ ਪਾਰਟੀ ਕਹਿੰਦੀ ਆ ਵੀ ਅਸੀਂ ਆਉਣਾ 14 ਜਾਂ 15 ਤਰੀਕ ਨੂੰ, ਤੇ ਆਪਾਂ ਉਮੀਦਾਂ ਛੱਡਤੀਆਂ ਵੀ ਆਉਣਾ ਆਉਣਗੇ, ਨਹੀਂ ਆਉਣਾ ਨਾ ਆਉਣਗੇ। ਆਪਣੇ ਕੋਲ ਮਸ਼ੀਨ ਵਾਲੀ ਪਨੀਰੀ ਹੈਗੀ ਆ, ਜਾਨੂੰ ਮਸ਼ੀਨ ਵਾਲੀ ਪਨੀਰੀ ਹੈਗੀ ਆ, ਜਿੰਨਾ ਹੈਗਾ ਝੋਨਾ ਓਨਾ ਲੱਗੀ ਜਾਣਾ, ਕਿਉਂਕਿ ਹਜੇ ਮੱਕੀ ਵੱਢਣੀ ਆ। ਜਿੰਨੇ ਖੇਤ ਖਾਲੀ ਆ ਓਨੇ ਤਾਂ ਪਹਿਲਾਂ ਲਾਉਣੇ ਆ, ਬਾਅਦ ਚੋਂ ਫਿਰ ਦੂਜਾ ਦੇਖੀ ਜਾਊਗਾ, ਦੂਜਾ ਲੱਗੀ ਜਾਊਗਾ, ਹਨਾ। ਤੇ ਅੱਜ ਲਓ ਵੀ ਮੇਰੇ ਵੀਰੋ, ਅੱਜ ਤਰੀਕ ਹੋ ਗਈ ਆ ਮੈਨੂੰ ਲੱਗਦਾ 14 ਜੂਨ ਆ ਕਿ 15 ਜੂਨ ਆ? ਨਹੀਂ, 13 ਜੂਨ ਆ ਬਾਈ ਅੱਜ। ਲਓ ਵੀ ਮੇਰੇ ਵੀਰੋ, ਅੱਜ ਹੋ ਗਈ 13 ਜੂਨ। ਅੱਜ ਰੱਖਣ ਲੱਗੇ ਆ ਪਨੀਰੀ, ਜਿਹੜੀ ਦੁਬਾਰਾ ਟਰੇਆਂ ਖਾਲੀ ਹੋ ਗਈਆਂ ਸੀ। ਤੁਸੀਂ ਦੇਖ ਲਓ, ਇਹਨੇ ਅੱਜ ਤੋਂ 20 ਦਿਨਾਂ ਨੂੰ ਇਹਨੇ ਫੇਰ ਲਾਉਣ ਵਾਲੀ ਹੋ ਜਾਣਾ। ਹਜੇ ਜਾਨੂੰ ਆਪਾਂ ਝੋਨਾ ਲੱਗਣਾ। ਤੇ ਆ ਦੂਜੀ ਵੀ ਜਿਹੜੀ ਆਪਾਂ ਬੀਜੀ ਸੀ ਪਨੀਰੀ, ਹਰੀ ਹੋ ਗਈ ਸਾਰੀ, ਜਿਹੜੀ ਉਦਣ ਛਿੱਟਾ ਦੇ ਕੇ ਬੀਜੀ, ਸੋਹਣੀ ਹਰੀ ਹੋਈ ਆ। ਬਾਈ ਗਰਮੀ ਬਹੁਤ ਆ, ਲੋ ਨੇ ਸੱਤਿਆਨਾਸ ਮਾਰਿਆ ਪਿਆ। ਹਾਂ।
ਇਹ ਵੀ PR 126 ਦੀ ਬੀਜੀ ਹੋਈ ਆਪਾਂ। ਤੇ
ਹਾਂਜੀ, ਕਿਹੜਾ ਵੀ?
ਲਓ ਵੀ ਬਿਲਾਸਪੁਰ ਕੱਲ੍ਹ ਦੇ ਗਏ, ਅੱਜ ਗਈ ਸੀ ਮਸ਼ੀਨ ਬਿਲਾਸਪੁਰ, ਪਨੀਰੀ ਲੈ ਕੇ ਗਏ ਸੀਗੇ। ਤੇ ਬਿਲਾਸਪੁਰ ਵਾਲਾ ਪਨੀਰੀ ਆਪਣੇ ਕੋਲੇ ਇੰਨੀ ਕੁ ਰਹਿ ਗਈ ਬਸ। ਪਨੀਰੀ ਦੇਖ ਲਓ ਕਿੱਡੀ ਕਿੱਡੀ ਹੋ ਗਈ ਬਾਈ, ਤੇ ਬਹੁਤ ਸੋਹਣੀ ਆ ਪਨੀਰੀ। ਤੇ ਹੁਣ ਆ ਗਏ ਆ ਫਾਰਮ ਤੇ, ਹੁਣ ਲਾਉਣ ਲੱਗੇ ਆ ਦੂਜੀ ਪਨੀਰੀ, ਲੋਡ ਕਰਨ ਲੱਗਿਆ 26 ਦੀ। ਕੱਲ੍ਹ ਨੂੰ ਮੋਹੀ ਰਹਿੰਦਾ ਆਪਣੇ, ਮੋਹੀ ਝੁੱਟੀ ਲਾਵਾਂਗੇ। ਮੋਹੀ ਕੱਦੂ, ਮੋਹੀ ਰਹਿੰਦੇ 10 ਕੁ ਕਿੱਲੇ ਰਹਿੰਦੇ ਲੱਗਣ ਵਾਲੇ, 20 ਕੁ ਦੇ ਨੇੜੇ ਲੱਗ ਗਏ, 10 ਕੁ ਰਹਿੰਦੇ ਆ, 10 ਕੁ ਹੀ ਰਹਿੰਦੇ ਆ। ਹਾਂ, 1.5, 2, 3, 4, ਹਾਂ ਬਸ ਇਹ 10 ਕੁ ਕਿੱਲੇ ਰਹਿੰਦੇ ਹੋਣਗੇ, 10। ਕੱਲ੍ਹ ਨੂੰ ਵਿੱਚ ਪਾਣੀ ਜ਼ਿਆਦੇ ਆ, ਪਾਣੀ ਕਰਕੇ ਨਾ ਲੱਗਦਾ ਨਹੀਂ, ਕਿਉਂਕਿ ਪਾਣੀ ਕਿਸੇ ਪਾਸੇ ਨੂੰ ਨਿਕਲਦਾ ਨਹੀਂ ਹੈਗਾ। ਪ੍ਰੋਬਲਮ ਇਹ ਹੋਈ ਹੋਈ ਹੈ ਕਿ ਖੱਤਿਆਂ ਦਾ ਨਾ, ਤਾਂ ਕਰਕੇ ਪੰਗਾ ਪਿਆ ਹੈ। ਮੋਟਰਾਂ ਤਾਂ ਬੰਦ ਹੀ ਆ। ਇਹ ਪਾਰਟੀ ਪਨੀਰੀ ਵਾਲੀ, ਜਿਨ੍ਹਾਂ ਨੇ ਝੋਨਾ ਹੀ ਲਵਾਉਣਾ ਆਪਣੀ ਮਸ਼ੀਨ। ਤੇ ਲਓ ਜੀ, ਹੋ ਗਿਆ ਕਿਆਰਾ ਨੇੜੇ। ਇਹ ਦੇਖ ਲਓ, 1800 ਟਰੇ ਆ ਵੀ ਇੱਕ ਕਿੱਲੇ ਦੇ ਵਿੱਚ ਲੱਗਣੀਆਂ 76 ਕੁ ਟਰੇਆਂ, 75 ਕੁ ਲੱਗਦੀਆਂ ਨੇ 26 ਦੀਆਂ, 75 76 ਨਾਲ ਸਰ ਜਾਂਦਾ। ਤੇ ਜੇ 8 8 ਵੀ 80 ਵੀ ਲਾਉਂਦੇ ਆ ਤਾਂ ਵੀ 20 ਕਿੱਲੇ ਤੋਂ ਉੱਪਰ ਹੋ ਗਈ। ਬਸ ਹੁਣ ਕੱਲ੍ਹ ਆਦੇ ਪਾਣੀ ਛੱਡ ਲਿਆ, ਬਸ ਐ ਪਾਣੀ ਭਰ ਦੇਣਾ ਬਸ, ਇਹ ਇੰਨੀ ਉਹ ਗੱਲ ਆ ਬਸ। ਬਾਈ ਟਰੇਆਂ ਦੀ ਮੌਜ ਬਹੁਤ ਆ, ਠੀਕ ਆ, ਮਹਿੰਗੀ ਜ਼ਰੂਰ ਪੈਂਦੀ ਆ, ਪਰ ਟਰੇਆਂ ਵਰਗਾ ਨਾ ਨਜ਼ਾਰਾ ਨਹੀਂ ਹੈਗਾ। ਮਸ਼ੀਨ, ਮੈਂ ਕਹਿੰਦਾ ਜੇ ਮਸ਼ੀਨ ਚਾਰ ਗੁਣਾ ਜ਼ਿਆਦਾ ਕੰਮ ਕਰਦੀ ਆ ਟਰੇਆਂ ਦੇ ਨਾਲ, ਟਰੇ ਵਾਲੀ, ਇੰਨਾ ਫਰਕ ਪਾਉਂਦੀ ਆ, ਬਹੁਤ ਫਰਕ ਪੈਂਦਾ। ਮੌਸਮ ਅੱਜ ਹੋ ਗਿਆ ਚਲੋ ਠੰਡਾ ਜਿਹਾ, ਬਾਕੀ ਦੇਖੀ ਜਾਂਦਾ ਜਿੱਦਾਂ ਦਾ ਹੈਗਾ ਮੌਸਮ। ਆਹ ਦੇਖ ਲਓ, ਆ ਗਿਆ ਪਾਣੀ। ਪਾਣੀ ਛੱਡ ਕੇ ਬਸ ਇਹਨੂੰ ਪੂਰਾ ਫੁੱਲ ਭਰ ਦੇਣਾ ਉੱਪਰ ਤੱਕ। ਉੱਪਰ ਭਰਨਾ ਤਾਂ ਵੀ ਆ ਵੀ ਜਦੋਂ ਮੀਂਹ ਪੈ ਜਾਵੇ, ਮੀਂਹ ਦੇ ਨਾਲ ਫਿਰ ਨਾਲ ਤਾਂ ਪਨੀਰੀ ਨਹੀਂ ਖਰਾਬ ਹੋਊ ਤੇ ਨਾਲੇ ਉਹ ਇਹ ਨਾ ਪਨੀਰੀ ਜਮਾਂ ਨਹੀਂ ਸੀ ਹਰੀ ਹੋਈ, ਜਿਵੇਂ ਅੱਜ ਸ਼ਾਮ ਨੂੰ ਭਿਉਂਤੀ ਸੀ ਤੇ ਦੂਜੇ ਦਿਨ ਸਵੇਰੇ ਬੀਜਤੀ ਸੀ। ਤੇ ਹੁਣ ਜਿਹੜੀ ਕੱਲ੍ਹ ਨੂੰ ਪਨੀਰੀ ਬੀਜਣੀ ਆ, ਉਹ ਪਨੀਰੀ ਹਰੀ ਵੀ ਹੋਈ ਹੋਣੀ, ਕਿਉਂਕਿ ਕੱਲ੍ਹ ਦੀ ਕੱਢੀ ਹੋਈ ਆ। ਤੇ ਮਜਨੂੰ, ਸਵੇਰੇ ਆਪਾਂ ਨੂੰ ਪਨੀਰੀ ਬੀਜਣੀ ਪੈਣੀ ਆ। ਹਾਂ, ਕਿਉਂਕਿ ਮੈਨੂੰ ਲੱਗਦਾ ਜੇ ਕੱਲ੍ਹ ਨੂੰ ਨਾ ਬੀਜੀ, ਤੂੰ ਹੀ ਵੱਡੀ ਹੋ ਜਾਣੀ ਆ ਫਿਰ। ਹਾਂ।
ਇਹ ਤਾਂ ਜਮਾਂ ਹੀ ਨਹੀਂ ਸੀ ਪਨੀਰੀ ਹਰੀ, ਉਹ ਅਸੀਂ ਕੱਲ੍ਹ ਦੀ ਕੱਢੀ ਹੋਈ ਆ ਤੇ ਹੁਣ ਕੱਲ੍ਹ ਨੂੰ ਸਵੇਰੇ ਬੀਜਾਂਗੇ ਇਹਨੂੰ। ਇਹਨੂੰ ਅਸੀਂ ਰੱਖਿਆ 4 ਦਿਨ ਟਰਾਲੀ ਤੇ, ਚੌਥੇ ਦਿਨ ਨੂੰ ਤੂਈ ਮਾਰ ਗਈ ਸੀ ਨਾ, ਅੱਜ ਚੌਥਾ ਦਿਨ ਸੀਗਾ ਤੇ ਉਹਨੂੰ ਰੱਖਣਾ ਪੈਣਾ 3 ਦਿਨ, ਬਸ ਇੰਨਾ ਫਰਕ ਪੈਂਦਾ। ਤੇ ਵੀ ਉਹ ਥੋੜ੍ਹੀ ਜਲਦੀ ਹਰੀ ਹੋ ਜਾਂਦੀ ਹੈ, ਬਸ ਇਹ ਆਪਸ਼ਨ ਆ ਜਾਂਦੀ ਹੈ ਉਹਦੇ ਤੇ।